ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਨਾਲ ਬਹੁਤ ਹੀ ਅਹਿਮ ਗੱਲ ਕਰਨਾ ਚਾਹੁੰਦਾ ਵਾਂ, ਜੋ ਆਪਣੇ ਸਾਰੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਰੂਰੀ ਆ। ਪਾਣੀ ਤੇ ਰੁੱਖ। ਜਦੋਂ ਵੀ ਪਿਆਸ ਲੱਗਦੀ ਆ, ਆਪਾਂ ਪਾਣੀ ਭਾਲਦੇ ਹਾਂ। ਜਦੋਂ ਵੀ ਅੰਨ ਉਗਾਉਣਾ ਹੋਵੇ ਤਾਂ ਪਾਣੀ ਭਾਲਦੇ ਹਾਂ। ਜਦੋਂ ਵੀ ਘਰ ਦੀ ਉਸਾਰੀ ਕਰਨੀ ਆ, ਮੱਝਾਂ ਨਲਾਉਣੀਆਂ ਨੇ, ਸਬਜ਼ੀ ਭਾਜੀ ਉਗਾਉਣੀ ਆ, ਤਾਂ ਵੀ ਪਾਣੀ ਭਾਲਦੇ ਹਾਂ ਅਤੇ ਗੱਡੀਆਂ ਧੋਣੀਆਂ ਨੇ ਤਾਂ ਵੀ ਪਾਣੀ ਭਾਲਦੇ ਹਾਂ। ਅਤੇ ਇਹ ਵੀਰੋ ਕਿਸਾਨ ਵੀ ਜ਼ਿੰਮੇਵਾਰ ਨਹੀਂ, ਜਿਨ੍ਹਾਂ ਨੇ ਘਰੇ ਨਲਕੇ ਪੱਟ ਕੇ ਸਬਮਰਸੀਬਲ ਲਗਾਤੇ, ਉਹ ਵੀ ਜ਼ਿੰਮੇਦਾਰ ਨੇ। ਇਹ ਨਾ ਹੋਵੇ ਕਿ ਅਸੀਂ ਪਾਣੀ ਦੀ ਸੰਭਾਲ ਨਾ ਕਰੀਏ ਤਾਂ ਆਉਣੇ ਵਾਲੇ ਸਮੇਂ ਦੇ ਵਿੱਚ ਸਾਡੀ ਪੀੜ੍ਹੀ ਨੂੰ ਬੋਤਲਾਂ 'ਚ ਪਾਣੀ ਮਿਲੇ, ਟੈਂਕੀਆਂ 'ਚ ਪਾਣੀ ਮਿਲੇ, ਜਿਹਨੇ ਜਿਹਨੂੰ ਮਿਲ ਗਿਆ ਮਿਲ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਕੰਮ ਹੋ ਜਾਵੇ। ਇਸ ਕਰਕੇ ਵੀਰੇ ਪਾਣੀ ਦੀ ਜ਼ਰੂਰ ਸੰਭਾਲ ਕਰੋ। ਉਹਦੇ ਸੰਭਾਲ ਲਈ ਸਾਨੂੰ ਕੀ ਕਰਨਾ? ਰੁੱਖ। ਜਦੋਂ ਵੀ ਆਪਾਂ ਪਹਿਲੇ ਸਮਿਆਂ ਦੇ ਵਿੱਚ ਕੋਈ ਵੀ ਆਪਾਂ ਪਲਾਟ ਖਰੀਦਦੇ ਸੀ ਜਾਂ ਘਰ ਖਰੀਦਦੇ ਸੀ ਜਾਂ ਖੇਤ ਖਰੀਦਦੇ ਸੀ, ਤਾਂ ਉਹਦੇ ਵਿੱਚ ਦੋ ਚਾਰ ਬੂਟੇ ਜ਼ਰੂਰ ਲਗਾਉਂਦੇ ਸੀ ਕਿ ਘਰ ਦੇ ਵਿੱਚ ਛਾਂ ਆਉਂਦੀ ਰਹੇ, ਸਾਨੂੰ ਅਾਕਸੀਜਨ ਮਿਲਦੀ ਰਹੇ, ਜੋ ਸਾਨੂੰ ਫਰੀ ਮਿਲਦੀ ਆ। ਕੌਣ ਦਿੰਦੇ ਨੇ ਸਾਨੂੰ? ਉਹ ਦਰੱਖਤ, ਉਹ ਰੁੱਖ। ਇਹ ਉਗਾਓ। ਹਰ ਘਰ ਦੇ ਵਿੱਚ ਦੇ ਜੀਅ ਨੂੰ ਕਮ ਸੇ ਕਮ ਦੋ ਚਾਰ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਨੇ। ਆਪਣਾ ਫਰਜ਼ ਸਮਝ ਕੇ, ਆਪਣੀ ਆਉਣ ਵਾਲੀ ਪੀੜ੍ਹੀ ਲਈ ਸਮਝ ਕੇ ਜ਼ਰੂਰ ਲਗਾਓ, ਕਿਉਂਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਡਾਕਟਰਾਂ ਦੇ ਕੋਲ ਜਾ ਕੇ ਕਹਿੰਦੇ ਸਾਨੂੰ ਅਾਕਸੀਜਨ ਚਾਹੀਦੀ ਆ। ਕਰੋਨਾ ਦੇ ਟਾਈਮ ਤੁਹਾਨੂੰ ਪਤਾ ਹੀ ਹੋਣਾ ਵੀ ਅਾਕਸੀਜਨ ਸਾਨੂੰ ਕਿੰਨੀ ਬਹੁਤ ਜ਼ਰੂਰਤ ਪਈ ਆ। ਉਹ ਅਾਕਸੀਜਨ ਸਾਨੂੰ ਫਰੀ ਕਿੱਥੋਂ ਮਿਲਦੀ ਆ? ਇਹਨਾਂ ਦਰੱਖਤਾਂ ਤੋਂ। ਦਰੱਖਤ ਨੂੰ ਸਾਨੂੰ ਸੰਭਾਲ ਅਤੇ ਉਗਾਉਣ ਦੀ ਜ਼ਿੰਮੇਵਾਰੀ ਆਪ ਕਰਨੀ ਪੈਣੀ ਆ। ਠੀਕ ਆ ਜੀ, ਇਹ ਬਹੁਤ ਜ਼ਰੂਰੀ ਆ। ਇਹਨਾਂ ਗੱਲਾਂ ਦਾ ਧਿਆਨ ਦੇ ਦਿਓ ਵੀਰੋ। ਮੇਰੀ ਹੱਥ ਜੋੜ ਕੇ ਵੀ ਬੇਨਤੀ ਆ ਕਿ ਇਹਨਾਂ ਗੱਲਾਂ ਦਾ ਧਿਆਨ ਦਿਓ ਕਿ ਆਉਣ ਵਾਲੀ ਪੀੜ੍ਹੀ ਲਈ ਆਪਣਾ ਭਵਿੱਖ ਬਣਾਓ, ਉਹਨਾਂ ਦੀ ਬਾਰੇ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।